ਕਸਾ ਮਹੱਲਾ ਪਹਿਲਾ ਸੁਣ ਵੱਡਾ ਆਖੇ ਸਭ ਕੋਈ ਕੀ ਬੜ ਵੱਡਾ ਡੀਠਾ ਹੋਈ ਕੀਮਤ ਪਾਏ ਨਾ ਕਹਿਆ ਜਾਏ ਕਹਣੇ ਵਾਲੀ ਤੇਰੀ ਰਹਿ ਸਮਾਈ ਵੱਡੇ ਮੇਰੇ ਸਾਹਿਬਾ ਘਰ ਗੰਦੀ ਰਾਗ ਗੁਣੀ ਘੇਰਾ ਕੋਈ ਨਾ ਜਾਣਾ ਤੇਰਾ ਕੀਤਾ ਕੀ ਬੜ ਚੀਰਾ ਰਹਾਵ ਸਭ ਸੁਰਤੀ ਮਿਲ ਸੁਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਧਿਆਨੀ ਗੁਰੂ ਗ੍ਰਹਾਈ ਕਹਿਣ ਨਾ ਜਾਈ ਤੇਰੀ ਤਿਲ ਵਿੜਿਆਈ ਸਭ ਸਤ ਸਭ ਤਪ ਸਭ ਚੰਗਿਆਈਆਂ ਸਿੱਧਾ ਪੁਰਖਾ ਕੀਆਂ ਵਿੜਿਆਈਆਂ ਤੋਦ ਮਨ ਸਿੱਧੀ ਕਿਨੇ ਨਾ ਪਾਈਆ ਕਰਮ ਮਿਲਾਏ ਨਾਹੀ ਠਾਕੁਰ ਹਾਈਆ ਅੱਖਣ ਵਾਲਾ ਕਿਆ ਵਿਚਾਰ ਸਿਫਤੀ ਭਰੇ ਤੇਰੇ ਪੰਡਾਰਾ ਜਿਸ ਤੂੰ ਦੇਹ ਤਿਸੇ ਕਿਆ ਚਾਰਾ ਨਾਨਕ ਸੱਚ ਸਵਾਰਨ ਹਾਰਾ ਆਸਾ ਮਹੱਲਾ ਪਹਿਲਾ ਆਖਾਂ ਜੀਵਾ ਬਿਸਰ ਮਰ ਜਾਓ ਅੱਖਣੀ ਔਖਾ ਸੱਚਾ ਨਾਉ ਸਾਚੇ ਨਾਮ ਕੀ ਲੱਗਾ ਭੂਖਾ ਉਤ ਭੂਖੈ ਖਾਇ ਚੱਲੀ ਹੈ ਦੂਖਾ ਸੋਕ ਕਿਉ ਬਿਸਰਾ ਮੇਰੀ ਮਾਏ ਸੱਚਾ ਸਾਹਿਬ ਸੱਚ ਨਾਹੀ ਰਹਾਉ ਸਾਚੇ ਨਾਮ ਕੀ ਤਿਲ ਬੜਿਆਈ ਅੱਖਕੀ ਕੀਮਤ ਨਹੀਂ ਪਾਈ ਜੇ ਸਭ ਮਿਲ ਕੇ ਅੱਖਣ ਪਾਹੀ ਵੱਡਾ ਨਾ ਹੋਵੇ ਘਾਟ ਨਾ ਜਾਏ ਨਾ ਉਹ ਮਰਨ ਨਾ ਹੋ ਵਸੂਗ ਦਿੰਦਾ ਰਹੈ ਨਾ ਚੁੱਕੈ ਭੋਗ ਗੋਣੇ ਹੋਰ ਨਹੀਂ ਕੋਏ ਨਾ ਕੋ ਹੁਆ ਨਾ ਕੋ ਹੋਈ ਜੇ ਵੜ ਆਪ ਤੇ ਵੜ ਤੇਰੀ ਦਾਤ ਦਿਨ ਦਿਨ ਕਰ ਕਾ ਕੀਤੀ ਰਾਤ ਖਸਮ ਵਿਸਾਰ ਹਤੀ ਕਮ ਜਾਤ ਨਾਨਕ ਨਾਵਾ ਬਾਜ ਸੁਨਾ ਤੂੰ ਰਾਗੂ ਗੂਜਰੀ ਮਹੱਲਾ ਚੌਥਾ ਹਰ ਕੇ ਜਨ ਸਤਿਗੁਰ ਸਤਪੁਰਖਾ ਬਿਨਾਂ ਕਰੋਂ ਗੁਰੂ ਪਾਸ ਹਮ ਕੀਰੇ ਕਿਰਮ ਸਤਿਗੁਰ ਸਰਣਾਈ ਕਰ ਦਇਆ ਨਾਨਕ ਪ੍ਰਗਾਸ ਮੇਰੀ ਮੀਤ ਗੁਰਦੇਵ ਮੂ ਕਉ ਰਾਮ ਨਾਮ ਪ੍ਰਗਾਸ ਗੁਰਮਤਿ ਨਾਮ ਮੇਰਾ ਪ੍ਰਾਨ ਸਿਖਾਈ ਹਰ ਕੀਰਤੂ ਹਮਰੀ ਰਹਿਰਾਸ ਰਹਾਉ ਹਰ ਜਨ ਕੀ ਵਡਭਾਗ ਵਡੇਰੀ ਜਿਨ ਹਰ ਹਰ ਸਰਦਾ ਹਰ ਬਿਆਸ ਹਰ ਹਰ ਨਾਮ ਮਿਲੈ ਤ੍ਰਿਪਤਾਸਹਿ ਮਿਲ ਸੰਗਤੋ ਗੁਣ ਪ੍ਰਗਾਸ ਜਿਨ ਹਰ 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 ਰਸ ਨਾਮ ਨਾ ਪਾਇ ਤੀ ਭਾਗ ਹੀਨ ਜਮ ਪਾਸ ਜੋ ਸਤਿਗੁਰੂ ਸਰਣ ਸੰਗਤ ਨਹੀਂ ਆਈ ਤ੍ਰਿਗ ਜੀਵੀ ਤ੍ਰਿਗ ਜੀਵਾਸ ਜਿਨ ਹਰ ਜਨ ਨੂੰ ਸਤਿਗੁਰ ਸੰਗਤ ਪਾਈ ਤੈਨ ਤੁਮਸਤੁ ਕੀ ਲਿਖਿਆ ਲਿਖਾਸ ਤਨ ਤਨ ਸਤ ਸੰਗਤ ਜਿਤ ਹਰ ਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗੂ ਬੂਜਰੀ ਮਹਲਾ 5 ਕਾਹਿਰੀ ਮਨ ਚਿਤ ਵਹਿ ਉਦਮ ਦਾ ਆਹਰ ਹਰਿ ਉਪਰਿਆ ਸੈਲ ਪੱਥਰ ਮਹਿ ਜੰਤੂ ਪਾਈ ਤਾਕਾਰ ਜਿਖੂ ਆਗਾ ਕਰ ਧਰਿਆ ਮੇਰੀ ਮਾਤਾ ਜੀ ਸਤ ਸੰਗਤ ਮਿਲੇ ਸੋ ਤਰਿਆ ਗੁਰ ਪ੍ਰਸਾਦ ਪਰਮ ਪਦ ਪਾਇਆ ਸੂਕੇ ਕਾਸ਼ਟ ਹਰਿਆ ਰਹਾਉ ਜਨਨ ਪਿਤਾ ਲੋਕ ਸੁਤ ਬਣਤਾ ਕੋਈ ਨਾ ਕਿਸ ਕੀ ਧਰਿਆ ਸਿਰ ਸਿਰ ਰਿਜਕ ਸੰਭਾਹੁ ਠਾਕੁਰ ਕਾਹੀ ਮਨ ਭੋ ਕਰਿਆ ਊਡਾ ਊਡ ਅਵਸ ਕੁਸਾ ਤਿਸ ਪਾਸ਼ਾ ਬਚਰੀ ਸ਼ਰਿਆ ਤਿੰਨ ਕਮਣ ਖਲਾਵ ਕਮਣ ਸੁਭਾਵੈ ਮਨ ਮਹਿ ਸਿਮਰਨ ਕਰਿਆ ਸਭ ਨਿਦਾਨ ਦਸ ਅਸ਼ਟ ਸਿਦਾਨ ठाकुर कर तल ਧਰਿਆ ਜਨ ਨਾਨਕ ਬਲ ਬਲ ਤੇਰਾ ਅੰਤ ਨਾ ਪਾਰਾ ਵਰਿਆ ਸਭਨਿ ਧਾਨ ਦਸ ਅਸ਼ਟ ਸਿਧਾਨ ठाकुर ਕਰ तल ਧਰਿਆ ਜਨ ਨਾਨਕ ਬਲ ਬਲ ਸਦ ਬਲ ਜਾਈਐ ਤੇਰਾ ਅੰਤ ਨਾ ਪਾਰਾ ਵਰਿਆ ਰਾਗ ਆਸਾ ਮਹੱਲਾ ਛਠਾ ਸੋ ਪੁਰਖ ਇੱਕ ਓੰਕਾਰ ਸਤਿਗੁਰ ਪ੍ਰਸਾਦ ਸੋ ਪੁਰਖ ਨਿਰੰਜਨ ਹਰ ਪੁਰਖ ਨਿਰੰਜਨ ਹਰ ਅਗਨਾਗਨਾ ਪਾਰਾ ਸਭ ਧਿਆਵਹਿ ਸਭ ਧਿਆਵਹਿ ਤੁਧ ਜੀ ਹਰ ਸੱਚੇ ਸ੍ਰਿਜਨ ਹਾਰਾ ਸਬ ਜੀ ਤੇਮਾਰੀ ਦੀ ਤੁਜੀਆਂ ਦਾ ਦਾਤਾਰਾ ਹਰ ਧਿਆਵੋ ਸੰਤੋਹ ਜੀ ਸਭ ਦੁਖ ਬਸਾਰਨ ਹਾਰਾ ਹਰਿਆਪੀ ਠਾਕੁਰ ਹਰਿਆਪੀ ਸੇਵਕ ਜੀ ਕਿਆ ਨਾਨਕ ਜਨ ਵਿਚਾਰਾ ਤੂ ਘਟ ਘਟ ਅੰਤਰ ਸਰਬ ਨਿਰੰਤਰ ਜੀ ਹਾਰੇ ਕੋਪੁਕ ਸਮਾਣਾ ਇਕ ਦਾਤੀ ਇਕ ਪੀਖਾਰੀ ਜੀ ਸਭ ਤੇਰੀ ਚੋਜ ਵਡਾਣਾ ਤੂੰ ਆਪੇ ਦਾਤਾ ਆਪੇ ਭੂਤਾ ਜੀ ਹਉ ਤੁਧ ਬਿਨਿ ਅਵਰ ਨ ਜਾਣਾ ਤੂੰ ਪਾਰ ਬ੍ਰਹਮੂ ਦੇ ਅੰਤਿ ਦੇ ਅੰਤ ਜੀ ਤੇਰੇ ਕਿਆ ਗੁਣ ਆਖ ਬਖਾਣਾ ਜੋ ਸੇਵਾ ਜੋ ਸੇਵਾ ਤੁਧ ਜੀ ਜਨ ਨਾਨਕ ਤਿਨ ਕੁਰਬਾਨਾ ਹਰ ਧਿਆਵਹ ਹਰ ਧਿਆਵਹ ਤੁਬ ਜੀ ਸੇ ਜਨ ਰੁਗਮਹਿ ਸੁਖ ਵਾਸੀ ਸੇ ਮੁਕਤ ਸੇ ਮੁਕਤ ਭਏ ਜਿਨ ਹਰ ਧਿਆਇਆ ਜੀ ਤਿਨ ਟੂਟੀ ਜਮ ਕੀ 파ਸੀ ਜਿਨ ਨਿਰਭਉ ਜਿਨ ਹਰ ਨਿਰਭਉ ਧਿਆਇਆ ਜੀ ਤਿਨ ਕਾ ਭਉ ਸਭ ਗੁ ਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਹੇ ਹਰ ਹਰ ਰੂਪ ਸੰਬਾਸੀ ਸੇ ਧੰਨ ਸੇ ਧੰਨ ਜਿਨ ਹਰ ਧਿਆਇਆ ਜੀ ਜਨ ਨਾਨਕ ਤਿਨ ਬਲ ਜਾਸੀ ਤੇਰੀ ਭਗਤ ਤੇਰੀ ਭਗਤ ਭੰਡਾਰ ਜੀ ਪਰੇ ਬੇਅੰਤ ਬੇਅੰਤਾ ਤੇਰੇ ਭਗਤ ਤੇਰੇ ਭਗਤ ਸਲਾਹਨ ਤੁਧ ਜੀ ਹਰ ਅਨਕ ਅਨੇਕ ਅਨੰਤਾ ਤੇਰੀ ਅਨਕ ਤੇਰੀ ਅਨਕ ਕਰਹੈ ਹਰ ਪੂਜਾ ਜੀ ਤਪ ਤਪ ਹੈ ਜਪਿ ਬਿਅੰਤਾ ਤੇਰੀ ਅਨੇਕ ਤੇਰੀ ਅਨੇਕ ਪੜਹਿ ਬਹੁ ਸਿੰਗ੍ਰਿਤ ਸਾਸਤ ਜੀ ਕਰ ਕਰਿਆ ਕਟ ਕਰਮ ਕਰੰਤਾ ਸੇ ਭਗਤ ਸੇ ਭਗਤ ਭਲੇ ਜਨ ਨਾਨਕ ਜੀ ਜੋ ਭਾਵਹ ਨੀਰੇ ਹਰ ਭਗਵੰਤਾ ਤੂੰ ਆਦਪੁਰਖ ਅਪਰੰਪਰ ਕਰਤਾ ਜੀ ਤਦ ਜੇਵੜੇ ਅਵਰਣਾ ਕੋਈ ਤੂੰ ਜੋਗ-ਜਗ ਏਕੋ ਸਦਾ ਸਦਾ ਤੂੰ ਏਕੋ ਜੀ ਤੂੰ ਨਿਹਚਲ ਕਰਤਾ ਸੋਈ ਤੇਦੀ ਆਪੇ ਭਾਵੈ ਸੋਈ ਵਰਤਾ ਜੀ ਤੂੰ ਆਪੇ ਕਰਹਿ ਸੋ ਹੋਈ ਤੇਦੀ ਆਪੇ ਸ੍ਰਿਸ਼ਟ ਸਭ ਉਪਾਈ ਜੀ ਤੇਦੀ ਆਪੇ ਸਿਰਜ ਸਭ ਗੋਈ जन नानक गुणगावा करी जो सभ जन हुई आसा महल चुखा तूं करत सचारू साईं जओ त पाव सुई थी सी, जो तूं सोई हो पाई रहा ਸਭ ਤੇਰੀ ਤੂੰ ਸਭਨੀ ਧਿਆਇ ਜਿਸ ਨੂੰ ਕਿਰਪਾ ਕਰੇ ਤਿਨ ਨਾਮ ਰਤਨ ਪਾਇਆ ਗੁਰਮੁਖ ਲਾਦਾ ਮਨ ਮੁਖ ਗਵਾਇ ਤੁਦੇ ਆਪਿ ਵਿਛੋੜਿਆ ਆਪ ਲਾਇ ਤੂੰ ਦਰਿਆਉ ਸਭ ਤੁਝ ਹੀ ਮਾਹੀ ਤੁਝ ਬਿਨੂ ਦੂਜਾ ਕੋਈ ਨਾਹੀ ਜੀ ਜੰਤ ਸਭ ਤੇਰਾ ਖੇਲਾ ਵਿਯੋਗ ਮਿਲ ਵਿਛੜਿਆ ਸੰਜੋਗੀ ਮੇਲਾ ਜਿਸ ਨੂੰ ਤੂੰ ਜਾਣਾਇ ਹੈ ਸੋਈ ਜਨ ਜਾਣੈ ਹਰ ਗੁਣ ਸਦ ਹੀ ਆਖ ਬਖਾਣੈ ਜਿਨ ਹਰ ਸੇਵਿਆ ਤਿਨ ਸੁਖ ਪਾਇਆ ਸਹਜੇ ਹੀ ਅਰ ਨਾਮ ਸਮਾਇਆ ਤੂੰ ਆਪੇ ਕਰਤਾ ਤੇਰਾ ਕੀਆ ਸਭ ਹੋਇ ਬੋਧ ਬਿਨੋ ਦੂਜਾ ਅਵਰ ਨ ਕੋਏ ਤੂੰ ਕਰ ਕਰ ਵੇਖ ਹੈ ਜਾਨ ਸੁਏ ਜਾਨ ਨਾਨਕ ਗੁਰਮੁਖ ਪ੍ਰਗਟ ਹੋਏ ਆਸਾ ਮਹਲਾ ਪਹਿਲਾ ਤਿਤੂ ਸਰਵਰੜਾ ਪੈਲੀ ਨਿਵਾਸਾ ਪਾਣੀ ਪਾਵਕ ਤਿਨਹਿ ਕੀਆ ਪੰਕਜੋ ਮੋਹ ਪਾਗ ਨਹੀਂ ਚਾਲੈ ਸਭ ਦੇਖਾ ਤਹ ਦੂਬਿਐ ਮਨ ਏਕ ਨਾ ਚਿਤਸ ਮੂਡ ਮਨਾ ਹਰ ਬਿਸਰਤ ਤੇਰੇ ਗੁਣ ਗਲਿਆ ਰਹਾਉ ਨਾ ਹਉ ਜਤਿ ਸਤੀ ਨਹੀਂ ਪੜਿਆ ਨੂਰਖ ਮੁਗਦਾ ਜਨਮ ਭਇਆ ਪ੍ਰਣਮਤ ਨਾਨਕ ਤਿਨ ਕੀ ਸਰਣਾ ਜਿਨ ਤੂੰ ਨਾਹੀ ਬਿਸਰਿਆ ਆਸਾ ਮਹਲਾ ਪੰਜਵਾਂ ਪਈ ਪ੍ਰਾਪਤ ਮਾਨੁਖ ਦੀ ਹੁਰੀਆ ਗੋਬਿੰਦ ਮਿਲਣ ਕੀ ਹੈ ਤੇਰੀ ਬਰੀਆ ਅਵਰ ਕਾਜ ਤੇਰਾ ਕਿਤਾ ਨ ਕਾਮ ਮਿਲ ਸਾਜ ਸੰਗਤ ਬਾਜ ਕੇਵਲ ਨਾਮ ਸਰੰਜਾਮ ਲਾਗ ਪਵਜਲ ਤਰਨ ਕੈ ਜਨਮ ਬ੍ਰੁੱਥਾ ਜਾਤ ਰੰਗ ਮਾਇਆ ਕਾ ਰਹਾਉ ਜਪ ਤਪ ਸੰਜਮ ਧਰਮਨਾ ਕਮਾਇ ਸੇਵਾ ਸਾਧਨਾ ਜਾਨਿਆ ਹਰਿ ਰਾਯਾ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰਖੋ ਸਰਮਾ ਜਾਤ ਤਾਪ ਸੰਜਮ ਧਰਮ ਨਾ ਕਮਾਇਆ ਸੇਵਾ ਸਾਧਨਾ ਜਾਨਿਆ ਕਰਾਇਆ ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ ਰੱਖੋ ਸਰਮਾ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਤਸ਼ਾਹ ਹੀ ਦਸ਼ਵੀ ਕਬਿਓ ਬਾਚ ਬੇਨਤੀ ਚਉਪਈ ਹਮਰੀ ਕਰੋ ਹਾਥ ਦਾ ਰੱਛਾ ਪੂਰਨ ਹੋਏ ਚਿਤ ਕੀ ਇਛਾ ਤਬ ਚਰਨਨ ਮੰਨ ਰਹਾ ਹਮਾਰਾ ਆਪਣਾ ਜਾਨ ਕਰੋ ਪ੍ਰਤਿਪਾਰਾ ਹਮਰੇ ਦੁਸ਼ਟ ਸਭ ਤੁਮ ਘਾਵੋ ਆਪ ਹਾਥ ਦਾ ਮੋਹਿ ਬਚਾਵੋ ਸੁਖੀ ਬਸਾਇ ਮੂਰੂ ਪਰਵਾਰਾ ਸਿਵਕ ਸਿਖ ਸਭਾ ਕਰਤਾ ਰਾ ਮੂਰ ਅਛਾ ਨਿਜ ਕਰਦਾ ਕਰੀਐ ਸਭੈ ਰਣਕੂਆ ਸੰਗਰੀਐ ਪੂਰਨ ਹੋਏ ਹਮਾਰੀ ਆਸਾ ਤੂਰ ਭਜਨ ਕੀ ਰਹਾ ਪਿਆਸਾ ਤੁਮਹਿ ਸਾਡ ਕੋਈ ਅਬਰ ਨਾ ਧਿਆਉ ਜੋ ਵਰਤਾਹੂ ਸੁ ਤੁਮ ਤੇ ਪਾਉ ਸੇਵਕ ਸਿੱਖ ਹਮਾਰੀ ਤਾਰੀਆ ਹੈ ਚੋਨ ਚੋਨ ਸੱਤਰ ਹਮਾਰੀ ਮਾਰੀਆ ਹੈ ਆਪ ਹਾਥ ਦਾਮ ਜੈ ਉਪਰੀਆ ਮਰਨ ਕਾਲ ਕਾ ਤਰਾਸ ਨਵਰੀਆ ਪੂਜੋ ਸਦਾ ਹਮਾਰੇ ਪਛਾ ਸ੍ਰੀ ਅਸ ਤੁਜ ਜੂ ਕਰੀਆ ਰੱਖਾ ਰਾਖ ਨਿਭੂ ਮੋਹ ਰੱਖਣ ਹਾਰੇ ਸਾਹਿਬੂ ਸੰਤੋ ਸਹਾਈ ਪਿਆਰੀ ਦੀਨ ਬੰਦ ਦੁਸ਼ਟਨ ਕੇ ਹੰਤਾ ਤゥム ਹੋ ਉਪਰੀ ਚਤੁਰਦਸ ਕੰਤਾ ਕਾਲ ਪਾਈ ਬ੍ਰਹਮਾ ਬਪਤਰਾ ਕਾਲ ਪਾਈ ਸਿਖ ਜੂ ਅਵਤਰਾ ਕਾਲ ਪਾਈ ਕਰਬਿਸ਼ਣ ਪ੍ਰਕਾਸ਼ਾ ਸਖਲ ਕਾਲ ਕਾ ਕੀ ਆਤਮਾ ਸ਼ਾ ਜਮਨ ਕਾਲ ਜੋਗੀ ਸ਼ਿਵ ਕੀਓ ਬੇਗਰਾਜ ਬ੍ਰਹਮਾ ਜੂਥਿਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਹੇ ਹਮਾਰਾ ਜਮਨ ਕਾਲ ਸਭ ਜਗਤ ਬਨਾਇਓ ਦੇਵ ਦਾਤ ਤੂੰ ਜੱਛ ਨੂੰ ਪਜਾਇਓ ਆਜ ਅੰਤ ਏਕਾ ਅਵਤਾਰਾ ਸੋਈ ਗੁਰੂ ਸਮਝਿ ਯਹ ਹਮਾਰਾ ਨਮਸਕਾਰ ਤਿਸ ਹੀ ਕੋ ਹਮਾਰੀ ਸਕਲ ਪ੍ਰਜਾ ਤਿਨਿ ਆਪ ਸਵਾਰੀ शिवकण को सब गुण सुख दियो सतरण को पालमो बद कियो कट कट के अंतर के जानत भले बुरे की पीर पहचानत चीटी ते कुंचर असूला सब पर कृपा दृष्ट कर पूला संतन दुख पाए ते दुखी सुख पाए साधक के सुखी ਇਕ ਏਕੀ ਪੀਰ ਪਛਾਨਾ ਘਟ ਘਟ ਕੀ ਪਟ ਪਟ ਕੀ ਦਾ ਨਾਮ ਜਬ ਉਦ ਕਰਖੁ ਕਰਾ ਕਰਤਾਰਾ ਪ੍ਰਜਾ ਚੜਕੀ ਤਬ ਦੇਹ અપਾਰਾ ਗਾ ਜਬ ਆਕਰਖੁ ਕਰਤ ਹੋ ਕਭੂ ਤੁਮ ਮੈਂ ਮਿਲ ਤੂ ਦੇਹ ਧਰ ਸਭੂ ਜੀਤੇ ਬਦਨ ਸ੍ਰਿਸ਼ਟ ਸਭ ਧਾਰਾ ਆਤਿ ਆਪਣੀ ਗੂਜ ਉਚਾਰਨ ਤਮ ਸਭ ਹੀ ਤੇ ਰਹਾ ਤਨਾਰਾਮ ਜਾਨ ਤੂ ਬੀਦ ਭੀਰ ਹਰਿਆਲਮ ਨਰੰਕਾਰ ਨ੍ਰਿਭਕਾਰ ਨਿਰਲੰਬ ਆਜ ਅਨੀਲ ਅਨਾਦ ਅਸੰਭ ਤਾਕਾ ਮੂੜ ਉਚਾਰਤ ਭੇਦਾ ਜਾ ਕੋ ਭੇਵ ਨ ਪਾਵਾ ਵਿਦਕ ਤਾ ਕਉ ਕਾਰਿ ਪਾਹਨ ਅਨਮਾਨਤ ਮਹਾ ਮੂੜ ਕਛ ਭੇਦ ਨ ਜਾਣਤ ਮਹਾ ਦੇਵ ਕਾ ਕਹਿਤ ਸਦਾ ਸ਼ਿਵ ਨਰੰਕਾਰ ਕਾ ਚੀਨਤ ਨਹਿ ਭਿਵ ਆਪਿ ਆਪਣੀ ਬੋਧ ਹਜਿਤੀ ਬਰਨਤ ਭਿੰਨ ਭਿੰਨਾ ਤੁਹੇ ਤੇਤੀ ਤੁਮਰਾ ਲਖਾ ਨ ਜਾਏ ਪਸਾਰਾ ਕਿਹ ਬਿਦ ਸਜਾ ਪ੍ਰਤਮ ਸੰਸਾਰ ਇਕ ਰੂਪ ਅਨੂਪ ਸਰੂਪਾ ਰੰਗ ਭਇਓ ਰਾਗ ਕਹੀ ਭੂਪਾ ਅੰਡਜ ਜੀਰਜ ਸੇਤ ਜਕੀਨੀ ਉਤਪੁਜ ਖਾਨ ਬਹੁਰ ਰਚਨੀਨੀ ਕਹੂੰ ਫੂਲ ਰਾਜਾ ਹਵਾ ਬੈਠਾ ਕਹੂੰ ਸਿੰਟ ਭਇਓ ਸੰਕਰੇ ਕਠਾ सग्री सृष्टि दिखाये अचम् पव आद जुगाद स्वरूप स्वयं पव अब रक्षा मेरी तुम करो सिख उबार असिख संगरो दुष्ट जीते उत्पत उत्पाता सकल मलेश करो रण काता जे अस तुज तव शरणी परे ਤਨਕੇ ਦੁਸ਼ਟ ਦੁਖਤ ਹੋਆ ਮਰੇ ਪੁਰਖ ਜਮਨ ਪਗ ਪਰੇ ਤੇ ਹਾਰੇ ਤਨਕੇ ਤੁਮ ਸੰਕਟ ਸਭ ਟਾਰੇ ਜੋ ਕਲ ਕੋ ਇਕ ਬਾਰ ਧਿਆਇ ਹੈ ਤਾਂ ਕੀ ਕਾਲ ਨਿਕਟ ਨਹ ਆਹ ਰੱਛਾ ਹੋਈ ਤਾਹੇ ਸਭ ਕਾਲ ਦੁਸ਼ਟ ਅਰਿਸ਼ਟ ਤਰਾਂ ਤਤ ਕਾਲ ਲਾਪ ਕਿਰਪਾ ਦ੍ਰਿਸ਼ਟ ਤਨ ਜਹੇ ਨ ਹਰਹੁ ਤਾ ਕੀ ਤਾ ਪੂ ਤਨ ਕਮਹਿ ਹਰ ਹੋਇ ਰਿੱਧ ਸਿੱਧ ਕਰਮੋ ਸਭ ਹੋਈ ਦੁਸ਼ਟ ਸ਼ੁਭ ਸੁ ਸਕੈ ਨ ਕੋਈ ਏਕ ਬਾਰ ਜਿ ਤੁਮੈ ਸੁਧਾਰਾ ਕਾਲ ਖਾਸ ਤੇ ਤਹ ਉਬਾਰਾ ਜਿਨ ਨਰ ਨਾਮ ਤੇ ਹਾਰੂ ਕਹਾ ਦਾਰਜੂ ਦੁਸ਼ਟ ਦੋਖ ਤੇ ਰਹਾ ਖੜਗ ਕੀਤ ਮੈਂ ਸਰਨ ਤੇ ਹਾਰੀ ਆਪ ਹਾਥ ਦਾਲਿਹੁ ਉਬਾਰੀ ਸਰਗਠੌਰ ਮੋ ਦੋਸ਼ਤ ਦੋਖ ਤੇ ਲਿਹੋ ਬਚਾਈ ਕੜਗ ਕੇਤ ਮੈਂ ਸਰਨ ਤਿਹਾਰ ਆਪ ਹੱਥ ਦਾਲਿਹੋ ਉਬਾਰੀ ਸਰਬ ਥੋਰ ਮੋਹ ਸਹਾਈ ਦੋਸ਼ਤ ਦੋਖ ਤੇ ਲਿਹੋ ਬਚਾਈ ਸਵਈਆ ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਕਰੇ ਨਹੀਂ ਆਨਿਓ ਰਾਮ ਰਹੀਮ ਕੁਰਾਨ ਕੁਰਾਨ ਅਨੇਕਾ ਹੈ ਮਤ ਏਕ ਨ ਮੰਨਿਓ ਸਿਮਰਤ ਸਾਸਤਰ ਵੀਰ ਸਦਾ ਬਹੁ ਭੀਦ ਕਹ ਹਮ ਏਕ ਨ ਜਾਣਿਓ ਸਰੀਰਿਸ ਪਾਨ ਕਿਰਪਾ ਤੇ ਮਰੀ ਕਰ ਬੈਨਾ ਕਹਉ ਸਭ ਤੁਹੇ ਬਖਾਨਿਓ ਦੋਹਰਾ ਸਗਲ ਦੁਆਰਿ ਪਾਉ ਸ਼ਾਡਿਕਾ ਬਾਹੇ ਗਾਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਸਗਲ ਦੁਆਰ ਕੋ ਸਾਢਕਾ ਬਾਹੇ ਗਾਹੇ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ ਰਾਮਕਲੀ ਮਹੱਲਾ ਤੀਜਾ ਆਨੰਦ ਇੱਕ ਓੰਕਾਰ ਸਤਿਗੁਰ ਪ੍ਰਸਾਦ ਆਨੰਦ ਪਾਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰਤਾ ਪਾਇਆ ਸਹਜ ਸਿਤੀ ਮਨ ਵਜੀਆਂ ਵਾਧਾਈ ਨਾਮ ਰਾਗ ਰਤਲ ਪਰਵਾਰ ਪਰਿਆ ਸ਼ਬਦ ਗਾਵਣ ਆਈਆ ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੇ ਵਸਾਇਆ ਕਹਾ ਨਾਨਕ ਨੂੰ ਆਨੰਦ ਹੋਆ ਸਤਿਗੁਰੂ ਮੈਂ ਪਾਇਆ ਏ ਮਨ ਮੇਰੀਆ ਤੂੰ ਸਦਾ ਰਹੋ ਹਰਿ ਨਾਲੇ ਹਰਿ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ ਅੰਗੀਕਾਰੋ ਕਰੇ ਤੇਰਾ ਕਾਰਜ ਸਭ ਸੁਵਾਰਨਾ ਸਬਣਾ ਗੱਲਾ ਸਮਰੱਥ ਸੁਆਮੀ ਸੋ ਕਿਉ ਮਨਹੁ ਵਿਸਾਰੇ ਕਹਾ ਨਾਨਕੁ ਮਨ ਮੇਰੀ ਸਦਾ ਰਹੋ ਹਰਿ ਨਾਲੇ ਸੱਚੇ ਸਾਹਿਬਾ ਕਿਆ ਨਾਹੀ ਕਰ ਤੇਰਾ ਕਰਤਾ ਤੇਰਾ ਸਭ ਕਿਛ ਹੈ ਜਿਸ ਦੀ ਸੂਕਾ ਵੈ ਸਦਾ ਸਿਫਤੋ ਸਲਾਹ ਤੇਰੇ ਨਾਮ ਮਨ ਵਸਾਵੇ ਨਾਮ ਜਿਲਕਾ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹਾ ਨਾਨਕ ਸੱਚੇ ਸਾਹਿਬ ਕੀਆ ਨਾਹੀ ਕਰ ਤੇਰਾ ਸਾਚਾ ਨਾਮ ਮੇਰਾ ਆਧਾਰੂ ਸਾਚੇ ਨਾਮ ਆਧਾਰ ਮੇਰਾ ਜਿਨ ਬੁਖਾਂ ਸਭ ਗਵਾਇਆ ਕਰ ਸਾਤ ਸੁਖ ਮਨ ਆਏ ਵਸਿਆ ਜਿਨਿ ਸ਼ਾਹ ਸਭ ਪੁਜਾਈਆ ਸਦਾ ਕੁਰਬਾਨ ਕੀਤਾ ਗੁਰੂ ਵਿਟੋ ਜਿਸ ਦੀਆਂ ਇਹ ਵਿੜਿਆਈਆਂ ਕਹਾ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੀ ਸੱਚਾ ਨਾਮ ਮੇਰਾ ਆਧਾਰ ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗਾ ਘਰ ਸੁਭਾਗਾ ਸ਼ਬਦ ਬਾਜੇ ਕਲਾ ਜਿਤ ਘਰ ਧਾਰਿਆ ਪੰਚ ਦੂਤ ਤੁਦ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਧ ਜਿਨ ਕਉ ਸੇ ਨਾਮ ਹਰਿ ਕੈ ਲਾਗੇ ਕਹਾ ਨਾਨਕ ਤਹ ਸੁਖ ਹੋਆ ਤਿਤ ਘਰ ਅਨਹਦ ਬਾਜੇ आनंद सुणो हो वड भागी हो सगळ मनोरथ पूरे पार ब्रह्म प्रभु पाया उत्तरे सगळ वसुरे दुःख रोग संताप उतरे सुनी सच्ची वाणी संत साजन भये सरसे ਪੂਰੇ ਗੁਰ ਤੇ ਜਾਣੀ ਸੁਣ ਤੇ ਪੁਨੀਤ ਕਹ ਤੇ ਪਵਿਤ ਸਤ ਗੁਰ ਰਹੇ ਆ ਪਰਪੂਰੇ ਬੇਨਵੰਤ ਨਾਨਕੋ ਗੁਰ ਚਰਨ ਲਾਗੇ ਵਾਜੀ ਅਨਹਦ ਤੂਰੇ ਸੁਣ ਤੇ ਨੇ ਤੂੰ ਕਹ ਤੇ ਪਵਿੱਤ ਸਤ ਗੁਰ ਰਹਾ ਆ ਪਰ ਕੋਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ ਮੁੰਦਾਮਣੀ ਮਹੱਲਾ 5 ਥਾਲ ਵਿੱਚ ਤਿੰਨ ਵਸਤੂ ਪਈਓ ਸਤ ਸੰਤੋਖ ਵਿਚਾਰ ਅੰਮ੍ਰਿਤ ਨਾਮੁ ਉਪਾਕਰ ਕਾ ਪਏ ਜਿਸ ਕਾ ਸਭਸ ਆਧਾਰੋ ਜੀ ਕੋ ਖਾਵੇ ਜੀ ਕੋ ਪੁੰਚੈ ਤਿਸ ਕਾ ਹੋਏ ਉਧਾਰੋ ਇਹ ਵਸਤ ਤਦੀ ਨਹ ਜਾਇ ਨਿਤ ਨਿਤ ਰਖ ਉਰ ਧਾਰੋ ਤਮ ਸੰਸਾਰ ਚਰਨ ਲਗ ਕਰੀਐ ਸਬ ਨਾਨਕ ਬ੍ਰਹਮ ਪ੍ਰਸਾਰੋ ਸਲੋਕ ਮਹਲਾ 5 ਤੀਰਖਿੰਤਾ ਜਾਤ ਕੋ ਨਹੀਂ ਮਨੋ ਜੋਗ ਮਨਿਰਗੁਣਿਆਰੀ ਕੋ ਗੁਣ ਨਹੀਂ ਆਪੇ ਤਰਸ ਪਯੋਈ ਤਰਸ ਪਿਆ ਮੇਹਰਾਮ ਤੋਈ ਸਤ ਗੁਰ ਸੱਜਣਾ ਮਿਲੇ ਆ ਨਾਨਕ ਨਾਮ ਮਿਲਾਇ ਤਾ ਜੀਵਾਂ ਤਨ ਮਨ ਥੀਵਾ ਹਰਿਆ ਤਰਸ ਪਿਆ ਮੇਹਰਾਮ ਤੁਹੀ ਸਤ ਗੁਰ ਸੱਜਣਾ ਮਿਲੇ ਆ ਨਾਨਕ ਨਾਮ ਮਿਲਤਾ ਜੀਵਾ ਤਨ ਮਨ ਥੀਵਾ ਹਰਿਆ ਵਾਹਿਗੁਰੂ ਦਾ ਖਾਲਸਾ ਵਾਹਿਗੁਰੂ ਦੀ ਕੀ ਫਤਿਹ